ਹੁਣ ਦੁਨੀਆ ਤੇ ਮੰਡਰਾ ਰਿਹਾ ਹੈ ਇਸ ਬਿਮਾਰੀ ਦਾ ਖਤਰਾ, W H O ਨੂੰ ਬੁਲਾਈ ਪਈ ਐਮਰਜੈਂਸੀ। ਕੀ ਹੁਣ ਦੁਨੀਆ ਤੇ ਮੰਡਰਾ ਰਿਹਾ ਹੈ ਇਸ ਬਿਮਾਰੀ ਦਾ ਖਤਰਾ? ਕਿਉਂ W H O ਨੂੰ ਬੁਲਾਣੀ ਪਈ ਐਮਰਜੈਂਸੀ ਮੀਟਿੰਗ? ਜੀ ਹਾਂ, ਤੁਸੀਂ ਪਹਿਲਾਂ ਵੀ ਮੌਂਕੀ ਪੌਕਸ ਬਿਮਾਰੀ ਦਾ ਨਾਮ ਸੁਣਿਆ ਹੋਵੇਗਾ, ਪਰ ਇਸ ਵਾਰ ਵਿਸ਼ਵ ਸਿਹਤ ਸੰਗਠਨ W H O ਨੇ ਵੀ ਇਸ ਬਾਰੇ ਚਿੰਤਾ ਪ੍ਰਗਟਾਈ ਹੈ। ਕਾਰਨ ਇਹ ਹੈ ਕਿ ਇਸ ਦਾ ਨਵਾਂ ਸਟ੍ਰੇਨ ਅਫਰੀਕਾ ਵਿੱਚ ਸਾਹਮਣੇ ਆਇਆ ਹੈ, ਜਿਸ ਨਾਲ ਪੂਰੀ ਦੁਨੀਆ ਵਿੱਚ ਮਹਾਮਾਰੀ ਫੈਲਣ ਨੂੰ ਸੰਭਾਵਨਾ ਜਿਹੜੀ ਹੈਗੀ ਉਹ ਦੱਸੀ ਜਾ ਰਹੀ ਹੈਗੀ ਹੈ। ਇਸ ਖਤਰੇ ਦੇ ਮੱਦੇਨਜ਼ਰ W H O ਨੂੰ ਵੀ ਐਮਰਜੈਂਸੀ ਮੀਟਿੰਗ ਬੁਲਾਉਣੀ ਪਈ ਹੈ। ਇਸ ਨਵੀਂ ਸਟ੍ਰੇਨ ਨੂੰ ਕਾਫੀ ਖਤਰਨਾਕ ਦੱਸਿਆ ਜਾ ਰਿਹਾ ਹੈਗਾ ਆ। ਤੁਹਾਨੂੰ ਦੱਸ ਦਈਏ ਕਿ ਮੌਂਕੀ ਪੌਕਸ ਵਾਇਰਸ ਹੈ, ਇਸ ਨਵੇਂ ਸਟ੍ਰੇਨ ਦੀ ਖੋਜ ਇਸ ਸਾਲ ਅਪ੍ਰੈਲ ਵਿੱਚ ਡੈਮੋਕ੍ਰੇਟਿਕ ਆਫ ਕਾਂਗੋ ਵਿੱਚ ਹੋਈ ਸੀ। ਇਹ ਵਾਇਰਲ ਸੰਕਰਮਿਤ ਦਸ ਵਿੱਚੋਂ ਇੱਕ ਵਿਅਕਤੀਆਂ ਨੂੰ ਮਾਰਨ ਦੀ ਸਮਰੱਥਾ ਰੱਖਦਾ ਹੈ ਤੇ ਹੁਣ ਇਹ ਵਾਇਰਸ ਕਾਂਗੋ ਤੋਂ ਬਾਹਰ ਵੀ ਫੈਲਣਾ ਸ਼ੁਰੂ ਹੋ ਗਿਆ ਹੈ। ਅਜਿਹੇ 'ਚ W H O ਨੂੰ ਚਿੰਤਾ ਹੈ ਕਿ ਜੇਕਰ ਇਹ ਨਵਾਂ ਸਟ੍ਰੇਨ ਅਫਰੀਕਾ ਤੋਂ ਨਿਕਲਦਾ ਹੈ ਤਾਂ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਵੀ ਇਸ ਦਾ ਫੈਲਣ ਦੀ ਸੰਭਾਵਨਾ ਵੱਧ ਜਾਵੇਗੀ। ਕੀ ਹੈ ਮੌਂਕੀ ਪੌਕਸ? ਆਓ ਤੁਹਾਨੂੰ ਦੱਸਦੇ ਹਾਂ ਵਿਸਤਾਰ ਦੇ ਨਾਲ। ਮੌਂਕੀ ਪੌਕਸ ਮਨੁੱਖਾਂ ਵਿੱਚ ਚੇਚਕ ਵਰਗੀ ਇੱਕ ਵਾਇਰਲ ਲਾਗ ਹੈ। ਇਹ ਪਹਿਲੀ ਵਾਰ ਉੱਨੀ ਸੌ ਅਠਵੰਜਾ ਵਿੱਚ ਖੋਜ ਕੀਤੀ ਗਈ ਸੀ। ਇਸ ਬਾਰੇ ਬਾਂਦਰਾਂ ਵਿੱਚ ਪਾਇਆ ਗਿਆ ਸੀ ਇਹ ਪ੍ਰੋਬਲਮ ਜਿਹੜਾ ਕਿ ਬਿਮਾਰੀ, ਇਸੇ ਕਰਕੇ ਇਸ ਨੂੰ ਮੌਂਕੀ ਪੌਕਸ ਕਿਹਾ ਜਾਂਦਾ ਹੈ। ਮਨੁੱਖਾਂ ਵਿੱਚ ਮੌਂਕੀ ਪੌਕਸ ਦੀ ਲਾਗ ਦਾ ਪਹਿਲਾ ਕੇਸ ਉੱਨੀ ਸੌ ਸੱਤਰ ਵਿੱਚ ਦਰਜ ਕੀਤਾ ਗਿਆ ਸੀ। ਇਹ ਬਿਮਾਰੀ ਮੁੱਖ ਤੌਰ ਤੇ ਮੱਧ ਅਤੇ ਪੱਛਮੀ ਅਫਰੀਕਾ ਦੇ ਗਰਮ ਇਲਾਕਿਆਂ ਦੇ ਵਿੱਚ ਦੇਖੀ ਜਾਂਦੀ ਪਈ ਹੈ ਹੁਣ ਤੱਕ। ਇਹ ਵਾਇਰਸ ਕਿਵੇਂ ਫੈਲਦਾ ਹੈ? W H O ਦੇ ਅਨੁਸਾਰ ਮੌਂਕੀ ਪੌਕਸ ਇੱਕ ਛੂਤ ਦੀ ਬਿਮਾਰੀ ਹੈ ਜੋ ਕਿ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਵਿੱਚ ਫੈਲਦੀ ਹੈ। ਇਹ ਜਿਹੜੀ ਬਿਮਾਰੀ ਦੱਸੀ ਜਾ ਰਹੀ ਹੈਗੀ, ਜਦੋਂ ਕੋਈ ਬੰਦਾ ਇਸ ਦੇ ਸੰਪਰਕ ਵਿੱਚ ਦੂਸਰਾ ਵੀ ਆ ਜਾਂਦਾ ਤਾਂ ਉਹਨੂੰ ਵੀ ਇੱਕ ਦੂਜੇ ਦੇ ਨਾਲ ਹੋਣੀ ਉਹ ਲਾਜ਼ਮੀ ਦੱਸੀ ਜਾ ਰਹੀ ਹੈਗੀ ਹੈ। ਕੀ ਇਹ ਇਸ ਦੇ ਲੱਛਣ? ਇਹ ਲੱਛਣ ਆਮ ਤੌਰ ਤੇ ਦੋ ਤੋਂ ਚਾਰ ਹਫ਼ਤਿਆਂ ਵਿੱਚ ਦਿਖਾਈ ਦਿੰਦੇ ਹਨ, ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡੀ ਗੱਲ ਹੈਗੀ। ਹਾਲਾਂਕਿ ਇਸ ਮਾਮਲੇ ਨੂੰ ਗੰਭੀਰਤਾ ਦੇ ਵਿੱਚ ਲੈ ਕੇ ਜਲਦੀ ਹੀ ਇਸ ਦੀ ਜਿਹੜੀ ਹੈਗੀ ਆ ਉਹ ਰੀ ਸੈਟਿੰਗ ਕਰ ਲਿੱਤੀ ਜਾਏਗੀ, ਜਾਂ ਅਸੀਂ ਕਹਿ ਸਕਦੇ ਕਿ ਇਸ ਦੀ ਜਿਹੜੀ ਰੋਕਥਾਮ ਕਰ ਲਿੱਤੀ ਜਾਏਗੀ, ਕਿਉਂਕਿ W H O ਕਾਫੀ ਇਸ ਤੋਂ ਸਖਤ ਜਿਹੜਾ ਹੈਗਾ ਆ ਉਹ ਨਜ਼ਰ ਆਉਂਦਾ ਪਿਆ ਹੈਗਾ ਆ। ਹੁਣ ਦੇਖਣਾ ਆਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜਾ ਹੈਗਾ W H O ਦਾ ਅਗਲਾ ਫੈਸਲਾ ਆਏਗਾ ਤੇ ਕੀ ਉਹਨਾਂ ਦੀ ਨਵੀਂ ਰਣਨੀਤੀ ਹੋਵੇਗੀ।